ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਛੇ ਜੂਨ ਨੂੰ ਹੋਈ ਹਿੰਸਕ ਝੜਪ ਦੀ ਜਾਂਚ ਰਿਪੋਰਟ ਆ ਗਈ ਹੈ। ਜਾਂਚ ਕਮੇਟੀ ਗਠਿਤ ਕੀਤੀ ਗਈ ਸੀ। ਇਸ ਕਮੇਟੀ ਨੇ SGPC ਪ੍ਰਧਾਨ ਅਵਤਾਰ ਸਿੰਘ ਨੂੰ ਆਪਣੀ ਜਾਂਚ ਰਿਪੋਰਟ ਸੌਂਪ ਦਿੱਤੀ ਹੈ। ਛੇ ਜੂਨ ਨੂੰ ਸਿੱਖਾਂ ਦੇ ਦੋ ਗੁੱਟਾਂ ਦੇ ਵਿਚਕਾਰ ਹਿੰਸਕ ਝੜਪ ਹੋਈ ਸੀ, ਸ਼ਰੇਆਮ ਤਲਵਾਰਾਂ ਚੱਲੀਆਂ ਸੀ ਇੱਕ ਦੂਸਰੇ ਤੇ। ਇਸ ਘਟਨਾ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਗਠਿਤ ਕੀਤੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੇ ਆਖਿਆ ਗਿਆ ਸੀ ਕਿ ਨਿਰਪੱਖ ਜਾਂਚ ਕਰਕੇ ਜਲਦੀ ਤੋਂ ਜਲਦੀ ਰਿਪੋਰਟ ਸੌਂਪੀ ਜਾਏ ਅਤੇ ਅੱਜ ਇਸ ਕਮੇਟੀ ਨੇ SGPC ਨੂੰ ਰਿਪੋਰਟ ਸੌਂਪ ਦਿੱਤੀ ਹੈ। ਕੀ ਕੁਝ ਇਸ ਰਿਪੋਰਟ ਦੇ ਵਿੱਚ ਹੈ, ਇਸ ਲਈ ਅਸੀਂ SGPC ਦੇ ਨੁਮਾਇੰਦਿਆਂ ਦੇ ਨਾਲ ਵੀ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਫਿਲਹਾਲ ਜੋ ਖਬਰ ਹੈ ਕਿ ਜਾਂਚ ਦੇ ਲਈ ਪੰਜ ਮੈਂਬਰੀ ਕਮੇਟੀ ਗਠਿਤ ਕੀਤੀ ਗਈ ਸੀ। ਇਸ ਕਮੇਟੀ ਨੇ ਆਪਣੀ ਰਿਪੋਰਟ SGPC ਨੂੰ ਸੌਂਪ ਦਿੱਤੀ ਹੈ। ਛੇ ਜੂਨ ਨੂੰ ਆਪਰੇਸ਼ਨ ਬਲੂ ਸਟਾਰ ਦੀ ਤੀਹਵੀਂ ਵਰ੍ਹੇਗੰਢ ਦੇ ਮੌਕੇ ਸਿੱਖਾਂ ਦੇ ਦੋ ਗੁੱਟਾਂ ਦੇ ਵਿਚਕਾਰ ਝੜਪ ਹੋਈ ਸੀ। ਇੱਕ ਗੁੱਟ ਜੋ ਕਿ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਗਾ ਰਿਹਾ ਸੀ ਅਤੇ ਉਸ ਗੁੱਟ ਨੂੰ SGPC ਦੀ ਟਾਸਕ ਫੋਰਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਦੋਨਾਂ ਦੇ ਵਿਚਕਾਰ ਝੜਪ ਹੋਈ, ਤਲਵਾਰਾਂ ਚੱਲੀਆਂ, ਕਈ ਲੋਕ ਜ਼ਖਮੀ ਵੀ ਇਸ ਘਟਨਾ ਦੇ ਵਿੱਚ ਹੋ ਗਏ ਸੀ। ਉਸ ਤੋਂ ਬਾਅਦ ਕਾਫੀ ਸਾਰੀ ਸਿਆਸਤ ਦੀ ਇਸ ਵਿੱਚ ਹੋਈ, ਕਈ ਸਿਆਸਤਦਾਨਾਂ ਦਾ ਨਾਮ ਆਇਆ, ਸਿਮਰਨਜੀਤ ਸਿੰਘ ਮਾਨ ਦਾ ਨਾਮ ਵੀ ਉਛਲਿਆ ਸੀ। ਹਾਲਾਂਕਿ ਬਾਅਦ ਵਿੱਚ ਉਹਨਾਂ ਨੂੰ ਪਹਿਲਾਂ ਪਹਿਲਾਂ ਕਲੀਨ ਚਿੱਟ ਦਿੱਤੀ ਗਈ, ਬਾਅਦ ਵਿੱਚ ਜਥੇਦਾਰ ਅਵਤਾਰ ਸਿੰਘ ਵੱਲੋਂ ਕਿਹਾ ਗਿਆ ਕਿ ਸਿਮਰਨਜੀਤ ਸਿੰਘ ਮਾਨ ਦੇ ਬੰਦੇ ਸਨ ਜਿਨ੍ਹਾਂ ਨੇ ਇਹ ਸਾਰੀ ਝੜਪ ਸ਼ੁਰੂ ਕੀਤੀ ਸੀ। ਤੇ ਅੱਜ ਕਮੇਟੀ ਨੇ ਆਪਣੀ ਜਾਂਚ ਰਿਪੋਰਟ ਸੌਂਪ ਦਿੱਤੀ ਹੈ। ਕੀ ਕੁਝ ਹੈ ਇਸ ਰਿਪੋਰਟ ਦੇ ਵਿੱਚ, ਇਹ ਜਾਣਨ ਲਈ ਗੱਲ ਕਰਦੇ ਹਾਂ SGPC ਦੇ ਜਨਰਲ ਸਕੱਤਰ ਸੁਖਦੇਵ ਸਿੰਘ ਪੌਰ ਜੀ ਦੇ ਨਾਲ। ਸੁਖਦੇਵ ਜੀ, ਜੋ ਜਾਂਚ ਰਿਪੋਰਟ ਸੌਂਪੀ ਗਈ ਹੈ, ਕੀ ਕੁਝ ਹੈ ਇਹਦੇ ਵਿੱਚ?
ਦੀਪਾ ਜੀ, ਇਹ ਜਾਂਚ ਅਸੀਂ ਸਾਰੇ ਪਹਿਲੂਆਂ ਤੋਂ ਕੀਤੀ ਹੈ, ਜੋ ਸੀਸੀਟੀਵੀ ਫੁਟੇਜ ਸੀਗੀਆਂ ਔਰ ਜੋ ਵੱਖ-ਵੱਖ ਲੋਕਾਂ ਨੇ, ਵੱਖ-ਵੱਖ ਚੈਨਲਸ ਨੇ ਆਪਣੇ ਵੀਡੀਓ ਕਲਿੱਪ ਸਾਨੂੰ ਦਿੱਤੇ ਸੀ, ਅਸੀਂ ਉਹ ਸਾਰੇ ਦੇਖੇ। ਕੁਝ ਪ੍ਰਾਈਵੇਟ ਲੋਕਾਂ ਨੇ ਵੀ ਬਣਾਏ ਹੋਏ ਸੀ। ਅਸੀਂ ਇਹ ਮਹਿਸੂਸ ਕੀਤਾ ਵੀ ਇੱਕ ਤੇ ਕੁਝ ਪ੍ਰਬੰਧਕੀ ਖਾਮੀਆਂ ਸਾਡੇ ਵਾਲੇ ਪਾਸੇ ਤੋਂ ਵੀ ਸੀ, ਪਰ ਕੁਝ ਲੋਕ ਜਾਣਬੁੱਝ ਕੇ ਸ਼ਰਾਰਤ ਕਰਨੀ ਚਾਹੁੰਦੇ ਸੀ,
ਜੀ, ਜੀ,
ਕਿਉਂਕਿ SGPC ਦਾ ਅਗਰ ਕੋਈ ਇਸ ਡਿਸਟਰਬੈਂਸ ਦਾ ਉਹਨਾਂ ਨੂੰ ਪਤਾ ਹੁੰਦਾ ਤੇ ਕਦੀ ਪ੍ਰਧਾਨ ਜੀ ਜਾਂ ਜਥੇਦਾਰ ਸਾਹਿਬ ਦੇ ਬੋਲਣ ਤੋਂ ਬਾਅਦ ਸਾਡੇ ਕੋਈ ਮੁਲਾਜ਼ਮ ਨੇ ਉੱਥੋਂ ਜਾਣਾ ਨਹੀਂ ਸੀ। ਤੇ ਇਹ ਜਾਣਬੁੱਝ ਕੇ ਕੁਝ ਲੋਕਾਂ ਨੇ ਉਸ ਜਗ੍ਹਾ ਤੇ ਐਂਟਰ ਕਰਨ ਦੀ ਕੋਸ਼ਿਸ਼ ਕੀਤੀ ਜਿੱਥੇ
ਕਿਹੜੇ ਕਿਹੜੇ ਲੋਕ ਕਿਹੜੇ ਲੋਕ ਕਿਸ ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋ?
ਉਹ ਤੇ ਜੇਲ੍ਹ 'ਚ ਨੇ ਜੀ। ਹੁਣ ਜਿਹੜੇ ਬੰਦੇ ਫੜੇ ਗਏ, ਮੌਕੇ ਤੇ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੋ ਗਈ, ਉਹ ਪੁਲਿਸ ਨੇ ਕਾਰਵਾਈ ਕਰਕੇ ਉਹਨਾਂ ਤੇ ਐਫ ਆਈ ਆਰ ਲੌਂਚ ਕਰਕੇ ਉਹਨਾਂ ਨੂੰ ਜੇਲ੍ਹ 'ਚ ਭੇਜ ਦਿੱਤਾ। ਪਰ ਇਹ ਇਨ ਦੀ ਮੇਨ ਟਾਈਮ ਇੱਕ ਹੋਰ ਡਿਵੈਲਪਮੈਂਟ ਹੋਈ ਹੈ।
ਜੀ।
ਉਹਨਾਂ ਲੋਕਾਂ ਨੇ ਅਠਾਈ ਬੰਦਿਆਂ ਦੇ ਖਿਲਾਫ ਪਰਚਾ ਹੋਇਆ ਸੀ, ਬਾਈ ਉਹਨਾਂ ਚੋਂ ਬਾਈ ਬਾਈ ਬੰਦਿਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਲਿਖ ਕੇ ਭੇਜ ਦਿੱਤਾ ਕਿ ਅਸੀਂ ਜੋ ਕੁਝ ਕੀਤਾ ਅਸੀਂ ਉਹਦੀ ਗਲਤੀ ਮੰਨਦੇ ਹਾਂ, ਅਸੀਂ ਸ਼ਰਮਿੰਦਾ ਵੀ ਹਾਂ, ਇਹਦੇ ਨਾਲ ਕੌਮ ਦਾ ਨੁਕਸਾਨ ਹੋਇਆ, ਅੱਗੇ ਤੋਂ ਅਸੀਂ ਅਜਿਹੀ ਕੋਈ ਗਲਤੀ ਨਹੀਂ ਕਰਾਂਗੇ ਤੇ ਸਾਨੂੰ ਜੋ ਧਾਰਮਿਕ ਸਜ਼ਾ ਤੁਸੀਂ ਲਾਉਣੀ ਚਾਹੋ ਲਾ ਸਕਦੇ।
ਜੀ,
ਇਸ ਲਈ ਪ੍ਰਬੰਧਕ ਕਮੇਟੀ ਨੇ ਜਿਹੜੀ ਪ੍ਰਧਾਨ ਜੀ ਨੇ ਜਥੇਦਾਰ ਅਵਤਾਰ ਸਿੰਘ ਹੋਰਾਂ ਨੇ ਬਣਾਈ ਸੀ ਸਬ ਕਮੇਟੀ, ਉਹਨੇ ਇਹ ਫੈਸਲਾ ਕੀਤਾ ਵੀ ਜੇ ਉਹ ਗਲਤੀ ਦਾ ਅਹਿਸਾਸ ਕਰਦੇ ਆ ਤੇ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਉਹਨਾਂ ਨੂੰ ਉਹਨਾਂ ਦੀ ਮਾਫੀ ਜਿਹੜੀ ਹੈ ਦੇ ਦੇਣੀ ਚਾਹੀਦੀ ਹੈ ਔਰ ਅੱਗੇ ਤੋਂ ਅਜਿਹੀ ਗੱਲ ਨਾ ਕਰਨ ਦਾ ਉਹਨਾਂ ਤੋਂ ਬਚਨ ਲੈ ਲੈਣਾ।
ਜੀ ਜੀ, ਹੂੰ ਜੀ, ਤੁਸੀਂ ਸਾਨੂੰ ਥੋੜੇ ਸ਼ਬਦਾਂ ਵਿੱਚ ਜਾਣਕਾਰੀ ਦਿਓਗੇ ਕਿ ਆਖਿਰ ਕਿਸ ਧੜੇ ਨਾਲ ਸੰਬੰਧਿਤ ਸਨ ਇਹ ਲੋਕ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ, ਜੋ ਜ਼ਿੰਮੇਵਾਰ ਨੇ?
ਕੋਈ ਵੀ ਸਾਨੂੰ ਦੀਪਾ ਜੀ, ਇਹ ਤੇ ਸੀਗੇ ਤਾਂ ਸਿੱਖ ਹੀ ਨੇ ਸਾਰੇ।
ਜੀ ਜੀ।
ਹਾਂਜੀ, ਅਸੀਂ ਉਹ ਉਸ ਡਿਟੇਲ 'ਚ ਨਹੀਂ ਜਾਣਾ ਚਾਹੁੰਦੇ।
ਜੀ ਜੀ
ਜੇ ਕੋਈ ਗਲਤੀ ਕਰਕੇ ਖਿਮਾ ਜਾਚਨਾ ਕਰਨਾ ਚਾਹੁੰਦਾ, ਅਸੀਂ ਇਸ ਗੱਲ ਨੂੰ ਵੱਡੀ ਸਮਝਦੇ ਹਾਂ ਔਰ ਇਹਦੇ ਵਿੱਚ ਹੀ ਸੰਸਥਾਵਾਂ ਦੀ ਇੱਜ਼ਤ ਹੈ, ਇਹਦੇ ਵਿੱਚ ਹੀ ਵਿਅਕਤੀਆਂ ਦੀ ਇੱਜ਼ਤ।
ਜੀ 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 ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਜਾਂਚ ਰਿਪੋਰਟ ਸੌਂਪ ਦਿੱਤੀ ਗਈ ਹੈ, ਸਾਰੀਆਂ ਹੀ ਫੁਟੇਜ ਖੰਗਾਲੀਆਂ ਗਈਆਂ ਨੇ, ਸੀਸੀਟੀਵੀ ਫੁਟੇਜ ਅਤੇ ਸਾਰੇ ਚੈਨਲਸ ਦੀ ਜੋ ਫੁਟੇਜ ਹੈ ਉਹ ਖੰਗਾਲੀ ਗਈ ਹੈ ਤੇ ਇਹ ਵੀ ਕਿਹਾ ਗਿਆ ਕਿ ਜਿਨ੍ਹਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਉਹਨਾਂ ਨੇ ਮਾਫੀ ਮੰਗੀ ਹੈ ਅਤੇ ਇਸ ਤੇ ਵਿਚਾਰ ਕਰਕੇ ਉਹਨਾਂ ਨੂੰ ਮਾਫ ਵੀ ਕੀਤਾ ਜਾ ਸਕਦਾ ਹੈ।